ਲਓ ਜੀ, 90 ਸਾਲਾ ਗਿਆਨ ਕੌਰ ਮਾਤਾ ਜੀ ਦੀ ਰੈਸਪੀਜ਼ ਸੁਣਿਓ ਜੀ, ਇੱਕ ਤੋਂ ਬਾਅਦ ਇੱਕ ਰੈਸਪੀਜ਼ ਸੁਣਨ ਵਾਲੀ ਹੈ ਜੀ। ਉਹ ਦੇਸੀ ਚੀਜ਼ਾਂ ਜੀ, ਦੇਸੀ ਸਬਜ਼ੀਆਂ, ਦਾਲਾਂ ਔਰ ਕਿੱਦਾਂ ਪਾਪੜ, ਵੜੀਆਂ, ਸਭ ਕੁਝ ਕਿੱਦਾਂ ਬਣਦਾ। ਆਹ ਸੁਣੋ ਸਾਰੀ ਗੱਲ ਜੀ ਅਖੀਰ ਤੱਕ। ਪੁਰਾਣੇ ਟਾਈਮ ਤੁਸੀਂ ਦਾਲ ਦੂਲ ਕਾਹਤੇ ਬਣਾਉਂਦੇ ਸੀ? ਹਾਰੇ ਹੁਰੇ ਸਬਜ਼ੀ ਕਿੱਦਾਂ ਬਣਦੀ ਸੀਗੀ?
ਏਦਾਂ ਗੱਲ ਤੀ, ਚੁੱਲ੍ਹੇ ਤੇ।
ਅੱਛਾ।
ਦਾਲ ਬਣਾਉਂਦੇ ਤੌੜੀਆਂ 'ਚ।
ਅੱਛਾ ਜੀ।
ਜਿਆਂ ਮਿੱਟੀ ਦੇ ਹੁੰਦੇ ਤੇ ਪਤੀਲੇ ਵਾਂਗੂ। ਤੌੜੀ ਬੋਲਦੇ ਤੇ ਉਸ ਵੇਲੇ।
ਜੀ।
ਤਾਂ ਦੁੱਧ ਵੀ ਅਸੀਂ ਮਿੱਟੀ ਦੇ ਬਰਤਨ 'ਚ ਗਰਮ ਕਰਦੇ ਤੇ। ਤਾਂ ਲੱਸੀ ਵੀ ਅਸੀਂ ਮਿੱਟੀ ਦੇ ਬਰਤਨ 'ਚ ਛੂਲਦੇ ਤੇ ਮਧਾਣੀ ਨਾਲ।
ਹਾਂ, ਤੁਸੀਂ ਬੋਲ ਰਹੇ ਹੈ, ਮੈਨੂੰ ਖੁਸ਼ਬੂ ਆਣੀ ਸ਼ੁਰੂ ਹੋ ਗਈ। ਸੱਚੀ ਗੱਲ ਕਹਿਣਾ, ਸਹੀ ਗੱਲ ਹੈ ਵੀ ਉਹ ਅਸੀਂ ਵੀ ਪੀਤਾ ਹੋਇਆ, ਤੁਸੀਂ ਵੀ ਸਰਦਾਰ ਜੀ ਪੀਤਾ ਹੋਇਆ ਸਾਰਾ ਉਹ, ਹੈਂ?
ਦੁੱਧ ਵੀ ਫਿਰ ਉਹ ਸਵੇਰੇ ਗਰਮ ਕਰਕੇ ਫਿਰ ਹਾਰੇ 'ਚ ਰੱਖ ਦੇਣਾ, ਫਿਰ ਉਹਦੇ 'ਚ ਕੱਢਦਾ ਰਹਿੰਦਾ ਸ਼ਾਮ ਤੱਕ। ਪਾਥੀਆਂ ਲਾ ਕੇ।
ਪਾਥੀਆਂ ਲਾ ਕੇ ਹਾਰੇ 'ਚ। ਇਸੇ ਘਰ 'ਚ ਵਿਹੜੇ 'ਚ ਵੀ ਰੱਖਦੇ ਸੀ ਇੱਥੇ ਹੀ?
ਮੇਰੇ ਪੇਕਿਆਂ ਦੇ ਰੱਖਦੇ ਤੇ।
ਅੱਛਾ, ਪੇਕਿਆਂ ਦੇ ਰੱਖਦੇ ਸੀ।
ਹਾਂਜੀ, ਇਹਨਾਂ ਨੇ ਕੋਈ ਨਹੀਂ ਪਸ਼ੂ ਰੱਖਿਆ।
ਅੱਛਾ, ਤੁਸੀਂ ਰੱਖੇ ਹੋਏ ਸੀ ਉੱਥੇ?
ਮੇਰੇ ਪੇਕਿਆਂ ਦੇ ਤੇ ਪਸ਼ੂ।
ਅੱਛਾ।
ਇਹ ਤਾਂ ਜੀ ਮੇਰੀ ਸੱਸ ਸਮਝ ਲਓ ਛੋਟੀ ਉਮਰ ਦੀ ਵਿਧਵਾ ਥੀ।
ਅੱਛਾ, ਅੱਛਾ।
ਉਹਨੇ ਪੁੱਤ ਪਾਲਿਆ, ਧੀ ਪਾਲੀ, ਪੜ੍ਹਾਇਆ ਆਪਣੀ ਮਿਹਨਤ ਕਰਕੇ।
ਅੱਛਾ, ਫਿਰ ਉਹ ਜਿਹੜਾ ਹਾਰਿਆਂ 'ਚ ਰੱਖਦੇ ਸੀਗੇ, ਦਾਲ ਕਿੱਦਾਂ ਬਣਾਉਂਦੇ ਸੀ?
ਹਾਂਜੀ।
ਦਾਲ ਦਾ ਦੱਸੋ।
ਦਾਲ ਤਾਂ ਅਸੀਂ ਚੁੱਲ੍ਹੇ ਪਰ ਹੀ ਬਣਾਉਂਦੇ ਤੇ।
ਬਣਾ ਕੇ ਦੱਸੋ, ਦੱਸੋ ਕਿੱਦਾਂ ਸ਼ੁਰੂ ਕਰੋਗੇ?
ਪਹਿਲੇ ਅਸੀਂ ਪਾਣੀ ਉਬਾਲ ਲੈਣਾ ਉਹ।
ਅੱਛਾ ਜੀ।
ਤੌੜੀ 'ਚ।
ਜੀ।
ਫਿਰ ਦਾਲ ਧੋ ਸਵਾਰ ਕੇ ਅਸੀਂ ਵਿੱਚ ਪਾ ਦੇਣੀ।
ਅੱਛਾ।
ਦਾਲ ਜਿਸ ਵੇਲੇ ਅੱਧ ਰਿੱਝੀ ਹੋ ਜਾਣੀ ਹੈਗੀ ਜੀ, ਇਹ ਮਾਹਾਂ ਦੀ ਹੈ।
ਜੀ।
ਫਿਰ ਉਹ 'ਚ ਠੰਡਾ ਪਾਣੀ ਪਾਉਣਾ।
ਅੱਛਾ।
ਤਾਂ ਉਹਦੇ ਨਾਲ ਦੜ ਫਟ ਜਾਂਦੀ ਤੀ।
ਜੀ।
ਫਟ ਕੇ ਫਿਰ ਉਹ ਘੁਲਣੀ ਸ਼ੁਰੂ ਹੋ ਜਾਂਦੀ ਤੀ। ਫਿਰ ਅਸੀਂ ਜਿਹੜਾ ਮਿਰਚ, ਮਸਾਲਾ, ਧਨੀਆ ਜੋ ਵੀ ਹੈ, ਉਹ ਅਸੀਂ ਕੁੰਡੇ 'ਚ ਰਗੜ ਕੇ, ਫਿਰ ਉਹਦੇ ਵਿੱਚ ਪਾ ਦੇਣਾ, ਰਿੱਝਦੀ ਰਿੱਝਦੀ।
ਜੀ। ਹਾਂ, ਅੱਛਾ, ਉਹ ਦਾਲ 'ਚ ਸਿੱਧਾ ਹੀ ਪਾ ਦੇਣਾ।
ਰਿੱਝਦੀ ਰਿੱਝਦੀ ਤੇ ਫਿਰ ਬਹੁਤ ਖੁਸ਼ਬੂ ਆਉਣੀ।
ਹਾਂ।
ਜਿਹੜਾ ਮਸਾਲਾ ਹੋਣਾ ਨਾ, ਇਲਾਇਚੀ ਵਗੈਰਾ, ਦਾਲਚੀਨੀ, ਧਨੀਆ ਦਾ, ਉਹਦੀ ਬਹੁਤ ਖੁਸ਼ਬੂ ਆਉਣੀ।
ਅੱਛਾ। ਦਾਲਚੀਨੀ, ਧਨੀਏ ਦੀ ਖੁਸ਼ਬੂ ਵੱਧ ਜਾਂਦੀ ਸੀ, ਹੈ ਨਾ?
ਸਭ ਚੀਜ਼ਾਂ ਦੀ। ਪਰ ਉਹ ਜਿਹੜਾ ਟੇਸਟ ਹੈ, ਭਾਵੇਂ ਹੁਣ ਲੱਖ ਘੀ ਪਾਈ ਜਾਣ, ਤੜਕੇ ਲਾਈ ਜਾਣ ਇੰਨੇ ਇੰਨੇ ਪਾ ਕੇ, ਉਹ ਟੇਸਟ ਨਹੀਂ ਬਣਦਾ।
ਨਹੀਂ ਬਣਦਾ।
ਨਹੀਂ ਬਣਦਾ।
ਅੱਛਾ, ਉਹ ਤੜਕਾ ਜਿਹੜਾ ਲਾਉਂਦੇ ਸੀ, ਬਾਅਦ 'ਚ ਲਾਉਂਦੇ ਸੀ ਕਿ ਨਹੀਂ ਲਾਉਂਦੇ ਸੀ?
ਇਸ ਤਰ੍ਹਾਂ ਗੱਲ ਹੈ, ਤੜਕਾ ਉਸ ਵੇਲੇ ਲਾ ਲੈਂਦੇ ਤੇ, ਪਰ ਜਾਣੀ ਜਿਸ ਵੇਲੇ ਦੇਖਦੇ ਤੇ ਨਾ ਸਾਡੀਆਂ ਮਾਵਾਂ ਜਾਂ ਸਿਆਣੀਆਂ, ਉਹ ਕੜਛੀ ਹੋਣੀ ਪਿੱਤਲ ਦੀ।
ਜੀ।
ਉਹ ਅੱਗ ਵਿੱਚ ਭੁੱਬਲ 'ਚ ਦਬਾ ਦੇਣੀ।
ਅੱਛਾ।
ਉਹ ਐਨ ਭਖ ਜਾਣੀ, ਲਾਲ ਹੋ ਜਾਣੀ।
ਅੱਛਾ।
ਇੰਨੀ ਦੇਰ 'ਚ ਉਹਨਾਂ ਨੇ ਮਿਰਚ ਮਸਾਲਾ ਜੋ ਵੀ ਹੋਣਾ ਕੌਲੀ 'ਚ ਤਿਆਰ ਰੱਖਣਾ।
ਅੱਛਾ।
ਪਿਆਜ਼ ਪੂਜ ਨਹੀਂ ਪਾਉਣਾ।
ਅੱਛਾ ਜੀ।
ਉਹ ਸਾਰਾ ਜਿਸ ਵੇਲੇ ਹਿੰਗ ਵਗੈਰਾ ਸਾਰਾ ਉਹਦੇ ਵਿੱਚ ਘੀ ਸਾਫ਼ ਕਰਕੇ ਘੀ ਪਾ ਕੇ ਪਾ ਦੇਣਾ ਉਹਦੇ ਵਿੱਚ। ਉਹੀ ਚੱਕਣੀ ਕੜਛੀ ਦਾਲ 'ਚ ਪਾ ਦੇਣੀ, ਇੰਨੀ ਖੁਸ਼ਬੂ ਆਉਂਦੀ ਹੈ।
ਆਹ ਤਾਂ ਤਰੀਕਾ ਮੈਂ ਕਿੰਨੀਆਂ ਇੰਟਰਵਿਊਜ਼ ਕੀਤੀਆਂ, ਆਹ ਵਾਲੀ ਕੜਛੀ ਵਾਲੀ ਗੱਲ ਨਹੀਂ ਮੈਨੂੰ ਕਿਸੇ ਨੇ ਦੱਸੀ। ਦੁਬਾਰਾ ਦੱਸਿਓ ਵੀ ਉਹ ਨੀਚੇ ਰੱਖ ਦੇਣੀ ਉਹਦੇ 'ਚ ਹੇਠਾਂ ਜੀ ਅੱਗ 'ਚ?
ਅੱਗ 'ਚ।
ਅੱਛਾ।
ਪਿੱਤਲ ਦੀ ਕੜਛੀ।
ਅੱਛਾ।
ਉਹਨੇ ਹੋ ਜਾਣਾ, ਲਾਲ ਹੋ ਜਾਣਾ ਨਾ। ਜਿਹੜਾ ਅਸੀਂ ਮਿਰਚ ਮਸਾਲਾ ਭੋਰ ਕੇ ਅਸੀਂ ਸਾਰਾ ਤਿਆਰ ਕਰਕੇ ਰੱਖ ਲੈਣਾ, ਧਨੀਆ ਵਗੈਰਾ ਪਾ ਕੇ।
ਪਹਿਲਾਂ ਹੀ ਤਿਆਰ ਕਰ ਲੈਣਾ।
ਕਰਕੇ ਰੱਖ ਲੈਣਾ। ਉਹ 'ਚ ਨਾ ਲਸਣ ਪਾਉਣਾ, ਨਾ ਆਦਾ ਪਾਉਣਾ, ਨਾ ਪਿਆਜ਼ ਪਾਉਣਾ, ਕਿਉਂਕਿ ਉਹ ਤਾਂ ਅਸੀਂ ਕੁੱਟ ਕੇ ਲਸਣ ਲੁਸਣ ਪਹਿਲੇ ਪਾ ਲਿਆ ਵਾ ਹੁੰਦਾ।
ਹਾਂ। ਜੀ।
ਫਿਰ ਉਸ ਜਿਸ ਵੇਲੇ ਅਸੀਂ ਕੜਛੀ ਕੱਢਣੀ, ਉਹ ਐਨ ਲਾਲ ਹੋਣੀ, ਉਹ 'ਚ ਪਾਉਣਾ ਘੇ, ਤੇਲ, ਜੋ ਵੀ ਹੈ ਤੜਕਾ। ਫਿਰ ਉਹ ਹੋ ਜਾਣਾ, ਉਸ ਵੇਲੇ ਪਾ ਦੇਣਾ ਉਹਦੇ ਵਿੱਚ।
ਲਓ ਜੀ।
ਉਸ ਵੇਲੇ ਪਾ ਦੇਣਾ ਸਭ ਕੁਛ।
ਪਾ ਦੇਣਾ ਫਿਰ।
ਉਹ ਐਨ ਪੱਕ ਜਾਣਾ ਇੱਕ ਮਿੰਟ 'ਚ ਹੀ। ਮਿੰਟ ਨਹੀਂ, ਸਕਿੰਟਾਂ 'ਚ ਚੱਕਣਾ ਕੜਛੀ ਮੁੰਦੀ ਮਾਰ ਦੇਣੀ, ਇੰਨਾ ਟੇਸਟ ਆਉਂਦਾ ਹੁੰਦਾ ਤਾ।
ਲਓ ਜੀ, ਗੱਲ ਬਣ ਗਈ, ਆਹ ਤਾਂ ਨਜ਼ਾਰਾ ਹੀ ਲਿਆਤਾ।
ਫਿਰ ਜਿਹੜਾ ਅਸੀਂ ਅੱਗੇ ਅਚਾਰ ਪਾਉਂਦੇ, ਅਸੀਂ ਅੱਗ ਪਰ ਤੇਲ, ਮਿਰਚ, ਹਿੰਗ ਸਭ ਕੁਝ ਪਾਉਣਾ।
ਜੀ। ਹੂੰ। ਜੀ।
ਪਾ ਕੇ ਨਾ ਫਿਰ ਉਹ ਭਾਂਡਾ ਸੀ, ਉਹਦੇ ਉੱਪਰ ਮੁੰਦਾ ਮਾਰ ਦੇਣਾ।
ਜੀ।
ਫਿਰ ਉਹਦੀ ਖੁਸ਼ਬੂ ਹੋਣੀ ਨਾ, ਜਿਹੜੀ ਭਾਫ ਹੋਣੀ, ਉਹਦੇ ਵਿੱਚ ਚੱਲ ਜਾਣੀ।
ਹੂੰ। ਅੱਛਾ।
ਫਿਰ ਉਸੇ ਚੱਕਣਾ, ਢੱਕ ਦੇਣਾ।
ਹੂੰ।
ਫਿਰ ਅਸੀਂ ਦਬਾ ਦਬ ਚੀਜ਼ਾਂ ਪਾਉਣੀਆਂ।
ਜੀ।
ਉਸ ਅਚਾਰ ਦੀ ਟੇਸਟ ਅੱਜ ਦੇ ਅਚਾਰ ਦੀ ਟੇਸਟ ਨਹੀਂ ਰਲਦਾ, ਖੁਸ਼ਬੂ ਨਹੀਂ ਰਲਦੀ।
ਆਏ ਹਾਏ ਹਾਏ ਹਾਏ, ਕਮਾਲ ਕਰਤਾ।
ਇੱਦਾਂ ਹੀ ਬਣਾਉਂਦੇ ਰਾਇਤਾ।
ਜੀ।
ਜੀ ਹਾਂ, ਰਾਇਤਾ ਬਣਾਉਣਾ, ਉਹਨੂੰ ਵੀ ਅਸੀਂ ਇੱਦਾਂ ਹੀ ਕਰਨਾ।
ਹੂੰ। ਬਣਾਓ ਫਿਰ, ਦੱਸੋ।
ਬਸ ਫਿਰ ਅਸੀਂ ਸਭ ਚੀਜ਼ਾਂ ਤਿਆਰ ਕਰਕੇ ਅਸੀਂ ਉਹ ਭਾਂਡੇ ਨੂੰ ਅੱਗ ਗਿਆਰੀਆਂ ਪਰ ਤੇਲ, ਹਿੰਗ, ਮਿਰਚ ਪਾ ਕੇ ਕਵਰ ਕਰ ਦੇਣਾ ਉਹ।
ਹੂੰ। ਜੀ।
ਫਿਰ ਜਿਸ ਵੇਲੇ ਐਨ ਭਾਫ ਨਾਲ ਭਰ ਦੇਣਾ ਉਹ, ਅਸੀਂ ਇੱਦਾਂ ਸਿੱਧਾ ਕਰਨਾ, ਢੱਕ ਲੈਣਾ।
ਹੂੰ।
ਫਟਾਫਟ ਜਿਹੜਾ ਮਿਕਸ ਬਣਿਆ ਵਾ ਹੋਣਾ ਮਿਕਸਚਰ, ਉਹਦੇ ਵਿੱਚ ਪਾ ਦੇਣਾ, ਢੱਕ ਦੇਣਾ।
ਜੀ। ਲੈ, ਕਮਾਲ ਹੈ। ਪਾਪੜ ਪੁੱਪੜ ਵੀ ਬਣਾਉਂਦੇ ਸੀਗੇ ਕੋਈ?
ਬਣਾ ਲਈਦੇ ਤੇ।
ਦੱਸੋ ਕਿੱਦਾਂ ਬਣੂਗੇ ਪਾਪੜ, ਕਿੱਦਾਂ ਬਣੂਗੇ?
ਅਸੀਂ ਚਾਵਲ ਲੈਣੇ।
ਜੀ।
ਚਾਵਲ ਉਬਾਲਣੇ ਐਨ ਚੰਗੀ ਤਰ੍ਹਾਂ।
ਹਾਂਜੀ।
ਐਨ ਬਣਾ ਲੈਣੇ ਪਤਲੇ ਕਰਕੇ ਉਹ।
ਹੂੰ।
ਫਿਰ ਅਸੀਂ ਉਹ ਆਪਣਾ ਪਤੀਲਾ ਪਾਣੀ ਦਾ ਲੈਣਾ।
ਅੱਛਾ ਜੀ।
ਉਹਦੇ ਉੱਪਰ ਪਲੇਟ ਰੱਖਣੀ।
ਜੀ।
ਪਾਣੀ ਉਬਲਦਾ ਹੋਣਾ।
ਹੂੰ।
ਉਹਦੇ ਪਰ ਇੰਨਾ ਇੰਨਾ ਪਾ ਕੇ ਅਸੀਂ ਘੁਮਾ ਦੇਣਾ, ਪਾਪੜ ਬਣ ਜਾਣਾ, ਪਾਪੜ ਚੱਕਿਆ, ਸੁੱਕਣਾ ਪਾ ਦੇਣਾ।
ਵਾਹ।
ਇਸੇ ਤਰ੍ਹਾਂ ਸਾਗੂ ਦਾਣੇ ਦੇ ਪਾਪੜ ਬਣਾ ਲਈਦੇ ਤੇ।
ਸਾਬੂਦਾਣੇ ਦੇ ਪਾਪੜ।
ਉਹ ਵੀ ਇਸੇ ਤਰ੍ਹਾਂ ਹੀ ਸਾਗੂ ਦਾਣਾ ਐਨ ਤਿਆਰ ਕਰ ਲੈਣਾ।
ਜੀ।
ਪਤਲਾ ਕਰ ਲੈਣਾ। ਜਿਸ ਵੇਲੇ ਐਨ ਰਲ ਜਾਣਾ ਉਹਨੇ, ਇਸੇ ਤਰ੍ਹਾਂ ਅਸੀਂ ਭਾਫ ਨਾਲ ਉਹ ਵੀ ਬਣਾ ਲੈਣੇ।
ਵਾਹ। ਇੱਕ ਹੁਣ ਹੋਰ ਮੈਨੂੰ ਹੁਣ ਹੋਰ ਪੁੱਛਣਾ ਮੈਂ, ਵੜੀਆਂ ਕਿੱਦਾਂ ਬਣਾਉਂਦੇ ਸੀਗੇ? ਵੜੀਆਂ ਬਣਾਉਣ ਦਾ ਤਰੀਕਾ, ਮੂੰਗ ਦੀ ਦਾਲ ਦੀਆਂ, ਮਾਂਹ ਦੀ ਦਾਲ ਦੀਆਂ, ਕਾਹਦੀਆਂ ਬਣਾਉਂਦੇ ਸੀਗੇ?
ਮਾਹਾਂ ਦੀ, ਛੋਲਿਆਂ ਦੀ।
ਜੀ।
ਕੱਲੇ ਮਾਹਾਂ ਦੀ ਵੀ ਬਣ ਜਾਂਦੀ ਤੀ। ਉਹਨੂੰ ਭਿਗੋ ਲੈਣਾ ਮਾਹਾਂ ਨੂੰ।
ਜੀ।
ਫਿਰ ਸਵੇਰ ਨੂੰ ਮਸਲ ਲੈਣੇ, ਫਿਰ ਉਹਦੀ ਸਾਰਾ ਛਿੱਲੜ ਲਾਹ ਦੇਣਾ।
ਜੀ।
ਛਿੱਲੜ ਲਾਹ ਦੇਣਾ, ਫਿਰ ਜਿਹੜਾ ਮਿਕਸਚਰ ਤਿਆਰ ਕੀਤਾ ਵਾ ਹੋਣਾ ਜੀ, ਪੇਠਾ। ਪੇਠਾ ਕੱਦੂਕਸ ਕੀਤਾ ਵਾ ਹੋਣਾ।
ਜੀ।
ਮਿਰਚ ਮਸਾਲਾ ਜੋ ਵੀ ਹੁੰਦਾ।
ਜੀ।
ਸਾਰਾ ਤਿਆਰ ਕੀਤਾ ਵਾ, ਫਿਰ ਉਹਦੇ ਚ ਰਲਾ ਦੇਣਾ। ਫਿਰ ਉਹ ਇੱਕ ਰਾਤ ਰੱਖ ਲੈਣਾ।
ਅੱਛਾ, ਇੱਕ ਪੂਰੀ ਰਾਤ ਰੱਖਣਾ।
ਫਿਰ ਥੋੜ੍ਹਾ ਜਿਹਾ ਭਾਵ ਮੰਨ ਲਓ ਫੁੱਲ ਜਾਣਾ ਉਹਨੇ।
ਜੀ।
ਦੂਏ ਦਿਨ ਚੱਕ ਕੇ ਵਧੀਆ ਕੱਪੜਾ ਵਿਛਾ ਕੇ ਬੜੀਆਂ ਪਾ ਦੇਣੀਆਂ।
ਟੁੱਕ ਦੇਣੀਆਂ ਹੈ ਜੀ।
ਹਾਂਜੀ।
ਮੰਜੇ ਤੇ?
ਬਿਲਕੁਲ।
ਫਿਰ ਕਿੰਨੇ ਦਿਨ ਚ ਰੱਖਣੀ, ਸੁਕਾਣੀ ਕਿੰਨੀ ਦੇਰ?
ਨਾ, ਉਹ ਫਿਰ ਬਿਲਕੁਲ ਸੁਕਾਣੀ ਆਇਆ ਨਾ।
ਕਿੰਨੇ ਦਿਨ?
ਭਾਵੇਂ 2 ਦਿਨ ਲੱਗਣ, 4 ਦਿਨ ਲੱਗਣ।
ਅੱਛਾ, 4 ਕੁ ਦਿਨ।
ਭਾਵ ਉਹ ਗਿੱਲੀਆਂ ਨਹੀਂ ਰਹਿਣੀਆਂ, ਗਿੱਲੀਆਂ ਰਹਿ ਗਈ ਤਾਂ ਉੱਲੀ ਪੈ ਜਾਣੀ।
ਹਾਂ, ਇਹ ਵੀ ਚੱਕਰ ਹੈ, ਗਿੱਲੀਆਂ ਰਹਿ ਗਈਆਂ ਤਾਂ ਉੱਲੀ ਪੈ ਜਾਣੀ ਹੈ।
ਬਿਲਕੁਲ, ਸੁਕਾਣੀ ਆ ਬਿਲਕੁਲ।
ਪੂਰੀ ਸੁੱਕ ਗਈ ਕਿੱਦਾਂ ਪਤਾ ਲੱਗੂਗਾ?
ਅਰੇ, ਉਹ ਭੰਨ ਕੇ ਪਤਾ ਲੱਗ ਜਾਂਦਾ।
ਲੱਗ ਜਾਂਦਾ।
ਹਾਂਜੀ।
ਕੜਕ ਦੇਣੀ ਟੁੱਟੂਗੀ, ਹੈ ਨਾ?
ਹਾਂ।
ਆਹ ਜਿਹੜੀਆਂ ਤੁਸੀਂ ਇਹ ਗੱਲਾਂ ਸੁਣਾਈਆਂ ਨਾ ਜੀ, ਇਹ ਇਹ ਸੁਣ ਕੇ ਸਾਰੀਆਂ ਗੱਲਾਂ, ਮੂੰਹ 'ਚ ਆ ਗਿਆ ਪਾਣੀ ਮੇਰੇ, ਸੱਚੀ ਗੱਲ ਕਹਿਣਾ।
ਹਾਂਜੀ। ਹਾਂ,
ਇਹ ਸਵਾਦ ਹੀ ਵੱਖਰਾ ਸੀਗਾ ਉਸ ਟਾਈਮ ਦਾ ਜੀ।
ਬਿਲਕੁਲ। ਜੇ ਤੁਸੀਂ ਸੋਚੋ ਨਾ, ਇਹਨਾਂ ਬੜੀਆਂ ਦਾ ਟੇਸਟ ਹੈ, ਜਿਹੜੀਆਂ ਘਰ ਦੀਆਂ ਬਣੀਆਂ ਦਾ, ਦੂਜੀਆਂ ਦਾ ਬਹੁਤ ਫਰਕ ਹੈ।
ਜੀ। ਬਾਜ਼ਾਰੀ ਤਾਂ ਕੁਝ ਵੀ ਨਹੀਂ ਹੈ।
ਬਹੁਤ ਫਰਕ ਹੈ। ਫਿਰ ਉਹ ਬੜੀਆਂ ਦੇਖੋ, ਮਸਰਾਂ ਦੀ ਦਾਲ ਚ ਪਾਓ, ਬਹੁਤ ਵਧੀਆ ਲੱਗਦੀਆਂ।
ਹਾਂ।
ਘੀਏ ਚ ਪਾਓ।
ਜੀ।
ਬਹੁਤ ਵਧੀਆ ਲੱਗਦੇ ਆ।
ਘੀਏ ਚ ਪਾਓ, ਇਹ ਬਹੁਤ ਜ਼ਬਰਦਸਤ ਹੈ।
ਹਾਂਜੀ, ਫਿਰ ਕੜ੍ਹੀ ਚ ਪਾਓ। ਜਿਹੜੀ ਕੜ੍ਹੀ ਬੜੀਆਂ ਵਾਲੀ ਟੇਸਟ ਆਉਂਦਾ ਨਾ, ਉਹ ਫਲੌਰੀਆਂ ਵਾਲਾ ਨਹੀਂ ਆਉਂਦਾ।
ਜੀ, ਹਾਂ। ਹੁਣ ਕੜ੍ਹੀ ਬਣਾਉਣ ਦਾ ਤਰੀਕਾ ਵੀ ਦੱਸ ਦਿਓ, ਦੱਸ ਦਿਓ। ਦੱਸੋ, ਦੱਸੋ, ਕੜ੍ਹੀ ਬਣਾਉਣ ਦਾ ਤਰੀਕਾ।
ਕੜ੍ਹੀ ਅਸੀਂ ਦਹੀਂ ਲੈ ਲੈਣਾ।
ਜੀ।
ਇਮਲੀ ਦੀ ਬਣਾਉਣੀ ਤਾਂ ਇਮਲੀ ਘੋਲ ਲੈਣੀ।
ਅੱਛਾ ਜੀ।
ਦਹੀਂ ਹੋਵੇ ਤਾਂ ਦਹੀਂ ਦੀ ਬਣ। ਉਹਨੂੰ ਐਨ ਅਸੀਂ ਮਸਲ ਲੈਣਾ, ਲੱਸੀ ਵਾਂਗੂ ਬਣਾ ਲੈਣਾ।
ਜੀ।
ਲੱਸੀ ਦੀ ਵੀ ਕੜ੍ਹੀ ਬਣਦੀ। ਫਿਰ ਉਹਦੇ ਚ ਅਸੀਂ ਬੇਸਣ ਰਲਾ ਲੈਣਾ।
ਜੀ।
ਫਿਰ ਅਸੀਂ ਚੁੱਲ੍ਹੇ ਤੇ ਪਤੀਲਾ ਰੱਖ ਕੇ ਹਿੰਗ, ਕਾਲੀ ਮਿਰਚ, ਲੌਂਗ, ਮੇਥੇ।
ਜੀ।
ਜੀਰਾ।
ਹੋਰ ਕਿਆ ਪੈਂਦਾ?
ਜੀਰਾ ਪਾ ਲਓ।
ਜੀਰਾ।
ਜੀ।
ਫਿਰ ਲਾਲ ਮਿਰਚ, ਇਹ ਸਾਰੀ ਪਾ ਕੇ ਅਸੀਂ ਉਹਦੇ 'ਚ ਪਤੀਲੇ 'ਚ ਪੱਕਦੇ ਤੇਲ 'ਚ ਸਿੱਟ ਦੇਣੀ। ਹਿੰਗ ਵਗੈਰਾ।
ਜੀ।
ਬਸ ਜਦੋਂ ਖੁਸ਼ਬੂ ਆ ਗਈ ਤਾਂ ਉਹਦੇ 'ਚ ਅਸੀਂ ਉਹ ਮਿਕਸਚਰ ਰਲਾਇਆ ਵਾ ਦਹੀਂ ਵਾਲਾ, ਉਹ ਪਾ ਦੇਣਾ। ਬੜੀਆਂ ਪਾਣੀਆਂ ਤਾਂ ਅਸੀਂ ਵੱਖਰੀਆਂ ਝੱਸ ਲੈਣੀਆਂ ਜਰਾ ਕੁ।
ਜੀ।
ਪਕਾ ਲੈਣੀਆਂ, ਫਿਰ ਉਹ ਪਾ ਦੇਣੀਆਂ ਵਿੱਚ। ਕੜ੍ਹੀ ਬਣ ਗਈ।
ਕੜ੍ਹੀ ਬਣ ਗਈ। ਇੱਕ ਗੱਲ ਦੱਸਾਂ ਤੁਹਾਨੂੰ ਮੈਂ?
ਹਾਂਜੀ।
ਚੰਡੀਗੜ੍ਹ ਤੋਂ, ਦਿੱਲੀ ਤੋਂ, ਬਾਕੀ ਦੇਸ਼ ਦੇ ਹੋਰ ਵੱਡੇ ਸ਼ਹਿਰਾਂ ਚੋਂ, ਬੰਬੇ ਤੋਂ ਵੀ।
ਹਾਂਜੀ।
ਔਰ ਕੈਨੇਡਾ ਚੋਂ, ਅਮਰੀਕਾ ਚੋਂ, ਇਟਲੀ ਚੋਂ, ਬੜੀ ਥਾਵਾਂ ਤੋਂ ਸਾਡੇ ਵੀਡੀਓਜ਼ ਦੇਖਦੇ ਆ।
ਹਾਂਜੀ।
ਔਰ ਅੱਜ ਕੱਲ੍ਹ ਨਾ ਸਰਚ ਕਰਦੇ ਆ ਵੀ ਕਿੱਦਾਂ ਬਣਾਉਣੀ ਕੜ੍ਹੀ, ਦਾਲ ਕਿੱਦਾਂ ਬਣਾਉਣੀ।
ਹਾਂਜੀ।
ਹੁਣ ਕਈ ਲੋਕਾਂ ਨੇ ਆਹ ਤੁਹਾਡੀਆਂ ਰੈਸਪੀਜ਼ ਨੂੰ ਨੋਟ ਕਰ ਲੈਣਾ ਔਰ ਇੱਦਾਂ ਹੀ ਬਣਾਉਣਗੇ। ਇਹ ਸੱਚੀ ਗੱਲ ਹੈ ਜੀ। ਰੈਸਪੀਜ਼ ਨੂੰ ਨੋਟ ਕਰਕੇ ਦੇਸੀ ਰੈਸਪੀ ਅਸੀਂ ਲਿਖ ਦੇਣਾ ਕਿ ਮਾਤਾ ਗਿਆਨ ਕੌਰ ਜੀ ਦੀ, 90 ਸਾਲਾ ਮਾਤਾ ਗਿਆਨ ਕੌਰ ਜੀ ਦੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਸੁਣੋ ਜੀ ਦੇਸੀ ਰੈਸਪੀਜ਼, ਇਹ ਬੋਲ ਦੇਣਾ ਜੀ।
ਦੇਖੋ, ਇਹ ਗੱਲ ਆ ਵੀ ਅੱਜ ਕੱਲ੍ਹ ਜਿਹੜਾ ਯੁੱਗ ਹੈ ਨਾ, ਕੰਪਿਊਟਰ ਦਾ ਆ, ਵੀਡੀਓ ਵਿੱਚ ਬੜਾ ਕੁਛ ਦੱਸਦੇ ਆ।
ਜੀ। ਹਾਂਜੀ। ਹਾਂ।
ਉਹ ਪਿਛਲੇ ਨਾਲ ਰਲਦਾ ਨਹੀਂ ਹੈ।
ਜੀ।
ਸਾਡਾ ਜਟਕਾ ਹਿਸਾਬ ਤਾਂ ਅੱਜ ਕੱਲ੍ਹ ਪੜ੍ਹਿਆ ਲਿਖਿਆਂ ਦਾ ਮੋਬਾਈਲ ਤੇ ਦੇਖੀ ਜਾਣਾ, ਬਣਾਈ ਜਾਣਾ।
ਪਰ ਜਿਹੜਾ ਜਟਕਾ ਹਿਸਾਬ ਸੀ ਨਾ ਜੀ, ਦੇਖ ਕੇ ਤਾਂ ਬਣਾ ਲਉਂਗੇ, ਪਰ ਉਹ ਮਸਾਲੇ ਕੁੱਟੂਗਾ ਕੌਣ? ਅਸਲ ਤਾਂ ਗੱਲ ਇਹ ਹੈ। ਹਾਂ, ਹੁਣ ਤਾਂ ਉਹ ਲਿਆਂਦੇ ਬਾਜ਼ਾਰੋਂ ਪੈਕਟ ਵਾਲੇ ਲਾ ਤੇ। ਤੁਸੀਂ ਜਦੋਂ ਸਾਡੀਆਂ ਮਾਵਾਂ ਖਾਣਾ ਬਣਾਉਂਦੀਆਂ ਸੀਗੀਆਂ ਜੀ, ਔਰ ਸੱਤ ਘਰਾਂ 'ਚ ਪੂਰੇ ਮੁਹੱਲੇ 'ਚ ਖੁਸ਼ਬੂ ਆਉਂਦੀ ਸੀਗੀ।
ਇਹ ਕੋਈ ਝੂਠ ਨਹੀਂ ਹੈ। ਬਾਸਮਤੀ ਬਣਾਓ, ਕੱਦੂ ਬਣਾਓ, ਕੜ੍ਹੀ ਬਣਾਓ, ਇਹ ਆਪਣਾ ਮੱਖਣ, ਘਿਓ ਬਣਾਓ।
ਜੀ। ਜੀ।
ਇਹਨਾਂ ਚਾਰ ਚੀਜ਼ਾਂ ਦੀ ਖੁਸ਼ਬੂ ਸਾਰੇ ਮੁਹੱਲੇ 'ਚ ਫੈਲ ਜਾਂਦੀ ਸੀ।
ਫੈਲ ਜਾਂਦੀ ਸੀ। ਹੁਣ ਇੱਕ ਡਿਮਾਂਡ ਹੋਰ ਆ ਗਈ, ਸਰਦਾਰ ਮੇਜਰ ਸਿੰਘ ਜੀ, ਤੁਹਾਡੇ ਬੇਟਾ ਜੀ।
ਹਾਂਜੀ।
ਸਾਗ ਖਿਲਾਇਆ ਹੋਣਾ ਤੁਸੀਂ ਇਹਨਾਂ ਨੂੰ, ਹੁਣ ਸਾਗ ਦੱਸੋ ਕਿੱਦਾਂ ਬਣਦਾ ਸੀਗਾ। ਹੁਣ ਸਾਗ ਵੀ ਸੁਣੋ ਜੀ। ਹਾਂਜੀ, ਦੱਸੋ। ਸਾਗ ਦੀ ਡਿਮਾਂਡ ਕੀਤੀ ਇਹਨਾਂ ਨੇ ਕੀਤੀ ਹੈ।
ਨਾ, ਨਾ।
ਹਾਂ, ਦੱਸੋ।
ਸਾਗ ਤਾਂ ਪੰਜਾਬੀਆਂ ਦੀ ਫੇਵਰਟ।
ਫੇਵਰੇਟ ਚੀਜ਼ ਹੈ।
ਹਾਂ। ਸਾਗ, ਮਾਹਾਂ ਦੀ ਦਾਲ ਔਰ ਕੜ੍ਹੀ।
ਜੀ।
ਇਹ ਤਿੰਨ ਚੀਜ਼ਾਂ ਭਾਵੇਂ ਹੋਰ ਮਿਲੇ ਨਾ ਮਿਲੇ।
ਹਾਂ, ਹੁਣ ਸਾਗ ਦੱਸੋ ਫਿਰ ਕਿੱਦਾਂ ਬਣਾਉਣਾ ਜੀ?
ਸਾਗ ਅਸੀਂ ਪਾਣੀ ਉਬਲਣਾ ਧਰ ਦੇਣਾ, ਸਾਗ ਚੀਰ ਕੇ, ਛਾਂਟ ਕੇ, ਧੋਣਾ, ਕੱਟਣਾ, ਐਨ ਤਿਆਰ ਕਰਕੇ ਸਾਗ ਜਿਸ ਵੇਲੇ ਪਾਣੀ ਉਬਲ ਜਾਣਾ, ਉਹਦੇ ਵਿੱਚ ਅਸੀਂ ਸਾਗ ਪਾ ਦੇਣਾ, ਪਤੀਲਾ ਜਾਂ ਕੁੱਕਰ, ਤੌੜੀ
ਜੀ। ਜੀ।
'ਚ। ਬਣਾਉਂਦੇ ਸੀ ਨਾ।
ਫਿਰ ਉਹਦੇ 'ਚ ਅਸੀਂ ਲਸਣ, ਆਦਾ, ਹਰੀ ਮਿਰਚ, ਇਹ ਕੁੱਟ ਕੇ ਅਸੀਂ ਨਾਲ ਹੀ ਪਾ ਦੇਣੀ, ਤਾਂ ਕਿ ਉਹਦੇ ਜਾਵੇ
ਜੀ।
ਜੀ।
ਵਿੱਚੇ ਰੱਜ ਜਾਵੇ। ਜਦ ਤਿਆਰ ਹੋ ਗਿਆ ਤਾਂ ਅਸੀਂ ਬੇਸਣ ਪਾ ਲਓ, ਚਾਹੇ ਮੱਕੀ ਦਾ ਆਟਾ ਪਾ ਲਓ, ਉਹ ਪਾ ਕੇ ਅਸੀਂ ਉਹਨੂੰ ਅਸੀਂ ਘੋਟਣਾ ਕਹਿੰਦੇ ਕੜਛੀ ਨਾਲ।
ਜੀ।
ਉਹਨੂੰ ਐਨ
ਘੋਟ ਲੈਣਾ ਜੀ।
ਘੋਟ ਲੈਣਾ। ਬਾਕੀ ਫੇਰ ਮਿਰਚ ਮਸਾਲੇ ਪਾ ਕੇ ਜੋ ਜੋ ਟੇਸਟ ਦੇ ਮੁਤਾਬਕ ਪਾ ਕੇ ਤੜਕਾ ਲਾ ਲਓ।
ਅੱਛਾ, ਇੱਕ ਚੀਜ਼ ਰਹਿ ਗਈ ਕੋਈ, ਸਾਗ 'ਚ ਕੋਈ ਹੋਰ ਪੱਤੇ ਪੁੱਤੇ ਹੋਰ ਵੀ ਪਾਉਂਦੇ ਸੀ, ਬਾਥੂ?
ਬਾਥੂ, ਪਾਲਕ, ਮੇਥੀ, ਪਿਆਜੀ, ਛੋਲੇ।
ਅੱਛਾ, ਪਿਆਜੀ ਵੀ ਪਾ ਲੈਂਦੇ ਸੀ ਵਿੱਚ?
ਪਿਆਜੀ ਬਹੁਤ ਸਵਾਦ ਹੈ।
ਅੱਛਾ।
ਬਿਲਕੁਲ।
ਆ ਪਾ ਕੇ ਦੇਖੂੰਗਾ ਮੈਂ ਹੁਣ। ਸੋਏ ਵੀ ਪਾ ਲੈਂਦੇ ਸੀ?
ਸੋਏ।
ਅੱਛਾ।
ਹਾਂ।
ਦੁਬਾਰਾ ਦੱਸਿਓ ਸਾਰੀਆਂ ਚੀਜ਼ਾਂ ਦੇ ਨਾਂ। ਪਿਆਜੀ।
ਸਰ੍ਹੋਂ, ਪਾਲਕ, ਮੇਥੀ, ਛੋਲੇ, ਬਥੂਆ, ਸੋਏ।
ਜੀ। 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 ਜੀ।
ਇਹੀ ਆ ਮੇਰੇ ਖਿਆਲ।
ਕਾਫੀ ਚੀਜ਼ਾਂ। ਸਾਗ ਤਾਂ ਬੜਾ ਸਵਾਦ ਬਣਾ ਤਾ ਤੁਸੀਂ।
ਬਿਲਕੁਲ। ਅਗਰ ਸਾਰੀਆਂ ਚੀਜ਼ਾਂ ਪਈਆਂ ਵਾ ਹੋਣ ਨਾ, ਵੈਰੀ ਟੇਸਟੀ।
ਹਾਂ, Very tasty. ਮਾਤਾ ਜੀ ਗਿਆਨ ਕੌਰ ਜੀ ਨੇ ਦੇਖੋ ਜੀ, ਆਹ ਚੀਜ਼ਾਂ ਤਿਆਰ ਕਰ
ਹੁਣ ਤੁਸੀਂ ਦੇਖ ਲਓ, ਇਹਨਾਂ ਦੀ ਟਿਊਸ਼ਨ ਨਹੀਂ ਰੱਖੀ।
ਅੱਛਾ ਜੀ।
ਇਹਨਾਂ ਦੀ ਟਿਊਸ਼ਨ ਨਹੀਂ ਕਿਸੇ ਬੱਚੇ ਦੀ।
ਤੁਸੀਂ ਉਹ ਪੜ੍ਹਾਇਆ ਲੱਗਦਾ?
ਨਹੀਂ, ਜਿੰਨਾ ਕੁ ਮੇਰੇ ਤੇ ਪੜ੍ਹਾ ਹੁੰਦਾ ਤਾਂ ਮੈਂ ਪੜ੍ਹਾਇਆ।
ਅੱਛਾ।
ਜਿੰਨਾ ਕੁ ਮੇਰੇ ਤੇ ਪੜ੍ਹਾ ਹੁੰਦਾ ਤਾਂ, ਲੇਕਿਨ ਹੈ ਮੈਂ ਪੰਜਵੀਂ ਤੀ।
ਅੱਛਾ ਜੀ।
ਲੇਕਿਨ ਪੁੱਛ ਲਓ, ਮੈਂ ਅੱਠਵੀਂ ਨੌਵੀਂ ਵਾਲਿਆਂ ਨੂੰ ਮੈਥ ਵੀ ਕਰਾਉਂਦੀ।
ਅੱਛਾ।
ਪੁੱਛ ਲਓ।
ਅਖਬਾਰ ਪੜ੍ਹ ਲੈਂਦੀ ਸੀ।
ਅੱਠਵੀਂ ਤੱਕ ਫਿਰ ਇਹਨਾਂ ਨੂੰ ਪੜ੍ਹਾਇਆ ਹੋਣਾ ਤੁਸੀਂ?
ਚਲੋ ਜਿੰਨਾ ਕੁ ਵੀ ਹੋਇਆ, ਪਰ ਮੈਂ ਆਪਣੇ ਬੱਚੇ ਅਸੀਂ ਕੋਈ ਟਿਊਸ਼ਨ ਨਹੀਂ ਰੱਖੀ।
ਮਾਤਾ ਜੀ, ਅੱਜ ਤਾਂ ਨਜ਼ਾਰਾ ਆ ਗਿਆ, ਸੱਚੀ ਕਹਿਣਾ, ਬਹੁਤ ਬਹੁਤ ਵਧੀਆ ਲੱਗਿਆ।